ਸਰ, ਡੇਲੀ ਰੂਟੀਨ ਤੇ ਜੇਲ੍ਹ ਵਿੱਚੋਂ ਫਿਰ ਮੋਬਾਈਲ ਬਰਾਮਦ ਹੈ। ਕਿਤਨੇ ਬਰਾਮਦ ਹੋਏ ਮੋਬਾਈਲ ਤੇ ਕੌਣ ਕੌਣ ਰੱਖੇ, ਕੈਦੀ ਸੀ ਕਿ ਕੌਣ ਸੀ ਇਹ?
ਇਹ ਜੀ ਸਾਨੂੰ ਦੋ ਪੱਤਰ ਮੌਸੂਲ ਹੋਏ ਸੀਗੇ। ਪਹਿਲੇ ਦੇ ਵਿੱਚ ਤਾਂ 17 ਅਪ੍ਰੈਲ ਨੂੰ ਜਿਹੜਾ ਰੂਟੀਨ ਤਲਾਸ਼ੀ ਦੌਰਾਨ ਜਿਹੜਾ ਗੁਰਪ੍ਰਤਾਪ ਸਿੰਘ ਜਿਹੜੇ ਵਾਰਡਨ ਸੀ, ਉੱਥੇ ਤਲਾਸ਼ੀ ਲੈ ਰਹੇ ਸੀ ਤਾਂ ਉੱਥੇ ਤਿੰਨ ਮੋਬਾਈਲ ਫੋਨ ਜਿਹੜੇ ਆ ਉਹ ਉਹਨਾਂ ਨੂੰ ਲਵਾਰਸ ਰਿਕਵਰ ਹੋਏ ਸੀ। ਤੇ ਇਸੇ ਤਰ੍ਹਾਂ ਹੀ 25 ਤਰੀਕ ਨੂੰ ਜਦੋਂ ਦੁਬਾਰਾ ਉਹਨਾਂ ਨੇ ਤਲਾਸ਼ੀ ਕੀਤੀ ਤਾਂ ਉੱਥੇ ਇੱਕ ਫੋਨ ਤਾਂ ਸਾਡਾ ਰਵਿੰਦਰ ਸਿੰਘ ਮੁਲਜ਼ਮ ਆ ਉੱਥੇ, ਰਵਿੰਦਰ ਸਿੰਘ ਹੈਰੀ, ਜੋ ਕਿ ਮਰਡਰ ਕੇਸ ਦੇ ਵਿੱਚ ਹਵਾਲਾਤੀ ਹੈ, ਇੱਕ ਟੱਚ ਫੋਨ ਉੱਤੋਂ ਬਰਾਮਦ ਹੋਇਆ। ਤੇ ਇਸੇ ਤਰ੍ਹਾਂ ਤਲਾਸ਼ੀ ਦੌਰਾਨ ਬਾਥਰੂਮ ਦੇ ਕੋਲ ਦੱਬੇ ਹੋਏ ਜਿਹੜੇ ਤਿੰਨ ਹੋਰ ਫੋਨ ਜਿਹੜੇ ਆ ਉਹਨਾਂ ਨੂੰ ਉੱਥੋਂ ਰਿਕਵਰ ਹੋਏ ਆ, ਜਿਹਦੇ 'ਚ ਵਾਰਡਨ ਗੁਰਪ੍ਰਤਾਪ ਸਿੰਘ ਉਹਨਾਂ ਨੇ ਸਾਨੂੰ ਪੱਤਰ ਭੇਜਿਆ ਤੇ ਇਸੇ ਤਰ੍ਹਾਂ ਪ੍ਰਗਟ ਸਿੰਘ ਜਿਹੜੇ ਸਹਾਇਕ ਸੁਪਰਡੈਂਟ, ਉਹਨਾਂ ਨੇ ਵੀ ਸਾਨੂੰ ਲੈਟਰ ਭੇਜਿਆ, ਜਿਹਦੇ ਤੇ ਅਸੀਂ FIR number 97 ਤੇ 98 ਜਿਹੜੀਆਂ ਉਹ ਰਜਿਸਟਰ ਕੀਤੀਆਂ, ਉਹਦੇ 'ਚ ਤਫਤੀਸ਼ ਜਾਰੀ ਹੈ।
ਕੁਝ ਜਾਂਚ ਵਿੱਚ ਪਤਾ ਲੱਗਿਆ ਸਰ, ਇਹ ਮੋਬਾਈਲ ਅੰਦਰ ਕਿੱਦਾਂ ਗਏ, ਕਿਹਦੇ ਰਾਹੀਂ ਗਏ?
ਇਹ ਦੇਖੋ, ਹੁਣ ਅਸੀਂ ਜਿਹੜੇ ਤੋਂ ਬਰਾਮਦ ਹੋਇਆ ਰਵਿੰਦਰ ਸਿੰਘ, ਉਹਨੂੰ ਪ੍ਰੋਟੈਕਸ਼ਨ ਪੁਆਇੰਟ ਤੇ ਲੈ ਕੇ ਆਵਾਂਗੇ, ਉਹਦੀ ਪੁੱਛਗਿੱਛ ਤੋਂ ਹੀ ਪਤਾ ਲੱਗੂਗਾ। ਬਾਕੀ ਟੈਕਨੀਕਲ ਜਿਹੜਾ ਸਾਡਾ ਸਾਈਬਰ ਸੈੱਲ ਆ, ਉਹਨਾਂ ਨੂੰ ਅਸੀਂ ਭੇਜ ਕੇ ਸਾਰਾ ਇਹਨਾਂ ਤੋਂ ਜਾਂਚ ਕਰਾਵਾਂਗੇ, ਇਹਨਾਂ ਫੋਨਾਂ ਤੋਂ ਕਿੱਥੇ ਕਿੱਥੇ ਫੋਨ ਹੋਏ ਤੇ ਜਾਂ ਕੀ ਕੀ ਅੱਗੇ ਇਹਦੇ ਤੋਂ ਉਹਨਾਂ ਨੇ ਵਾਰਦਾਤਾਂ ਨੂੰ ਕਿਸੇ ਨੂੰ ਅੱਗੇ ਕੀ ਕੀ ਕਿਵੇਂ ਇਹਨਾਂ ਨੇ ਅੰਜਾਮ ਦੇਣਾ ਸੀ, ਉਹ ਸਾਰਾ ਪਤਾ ਕਰਾਂਗੇ।